ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Parveen phulkari house ਦੇ ਵਿੱਚ। ਅੱਜ ਬਹੁਤ ਟਾਈਮ ਬਾਅਦ ਪਸ਼ਮੀਨੇ ਦੇ ਸ਼ਾਲ ਤੇ ਲੋਈਆਂ ਲੈ ਕੇ ਆਈ ਹਾਂ। ਅੱਜ ਮੈਂ ਤੁਹਾਨੂੰ ਛੇ ਪੀਸਿਸ ਵਿਖਾਉਂਗੀ ਮੁੰਡਿਆਂ ਤੇ ਕੁੜੀਆਂ ਦੇ ਕੰਟਰਾਸਟ ਦੀਆਂ, ਕਿ ਤੁਸੀਂ ਮੁੰਡੇ ਵੀ ਖਰੀਦ ਸਕਦੇ ਹੋ, ਉਹਦੇ ਨਾਲ ਦਾ ਕੰਟਰਾਸਟ ਜਿਹੜਾ ਕੁੜੀਆਂ ਦੇ ਲਈ ਸ਼ਾਲ ਵੀ ਆ, ਤੇ ਅਲੱਗ-ਅਲੱਗ ਤਰੀਕਿਆਂ ਨਾਲ ਤੁਸੀਂ ਕਿੱਦਾਂ ਜਿਹੜੇ ਇਕੱਠੇ ਜੋੜੀ ਜਿਹੜੀ ਆ ਇਹ ਸ਼ਾਲ ਲੋਈਆਂ ਲੈ ਸਕਦੇ ਹੋ। ਕਿਸੇ ਵੀ ਏਜ ਗਰੁੱਪ ਦਾ, ਮੈਂ ਮੁੰਡੇ ਕੁੜੀ ਨਹੀਂ, ਕੋਈ ਵੀ ਏਜ ਗਰੁੱਪ, ਚਾਹੇ ਉਹ ਸੋਲਾਂ ਅਠਾਰਾਂ ਸਾਲ ਦਾ, ਸੋਰੀ ਅਠਾਰਾਂ ਸਾਲ ਦਾ ਹੋਵੇ ਜਾਂ ਤੁਸੀਂ ਮਤਲਬ ਕਿਸੇ ਵੀ ਉਮਰ ਦੇ ਹੋਵੋਗੇ। ਮੈਂ ਸਿਕਸਟੀਜ਼ ਨੂੰ ਛੋਟਾ ਨਹੀਂ ਕਹਿੰਦੀ, ਸੈਵਨਟੀ, ਏਟੀ, ਨਾਈਨਟੀ, ਤੁਸੀਂ ਕਿਸੇ ਵੀ ਏਜ 'ਚ ਤੁਸੀਂ ਇਹ ਖਰੀਦ ਸਕਦੇ ਹੋ। ਸਾਡੇ ਕੋਲ ਤੁਹਾਨੂੰ ਪਤਾ ਹੈ Parveen phulkari house ਦੇ ਵਿੱਚ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਮਿਲ ਜਾਂਦੀਆਂ। ਖਰੀਦਣ ਦੇ ਲਈ ਸਾਡੇ ਨੰਬਰਸ ਹੈਗੇ ਆ ਅੱਠ ਜ਼ੀਰੋ ਪੰਜ ਛਿਆਲੀ ਇੱਕੀ ਨੌ ਸਤੱਤਰ, ਨੌ ਸੌ ਪੰਜਾਹ ਇੱਕ ਸੌ ਵੀਹ ਚੁਰੰਜਾ ਅਠਾਸੀ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ Parveen phulkari house ਦੇ ਵਿੱਚ। ਸੋ ਜ਼ਿਆਦਾ ਸਮਾਂ ਨਹੀਂ ਵੇਸਟ ਕਰਦੇ ਹੋਏ ਆਪਾਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ਾਲ ਬਿਸਕੁਟੀ ਜਿਹੇ ਕਲਰ ਦੇ ਉੱਤੇ, ਇਹ ਲੇਡੀਜ਼ ਦਾ ਸ਼ਾਲ ਆ, ਤੁਸੀਂ ਬਾਏ ਕਰ ਸਕਦੇ ਹੋ। ਫੋਰ ਸਾਈਡਡ ਕੱਢਿਆ ਹੋਇਆ, ਵਿੱਚ ਵਿੱਚ ਬਿੰਦੀ ਆ। ਇਹਨਾਂ ਦੇ ਮੈਂ ਹੇਠ ਲਿਖੇ ਨੰਬਰ ਲਿਖੇ ਹੁੰਦੇ ਆ, ਉਹਨਾਂ ਦੇ ਵਿੱਚ ਨੰਬਰ 'ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸੋ ਇਹ ਪੂਰੀ ਜੋੜੀ ਦੋਵੇਂ ਜਾਣੇ ਵੀ ਖਰੀਦ ਸਕਦੇ ਹੋ ਜਾਂ ਸਿੰਗਲ ਸਿੰਗਲ ਵੀ ਖਰੀਦ ਸਕਦੇ ਹੋ, ਜ਼ਰੂਰੀ ਨਹੀਂ ਮੈਂ ਇਕੱਠਾ ਹੀ ਸੇਲ ਕਰੂੰਗੀ। ਸ਼ਾਲ ਅਲੱਗ, ਤੁਸੀਂ ਲੋਈ ਅਲੱਗ ਜਿਹੜੇ ਆ ਖਰੀਦ ਸਕਦੇ ਹੋ। ਸੋ ਪਿੱਛੋਂ ਵੇਖ ਸਕਦੇ ਹੋ ਹੱਥ ਦਾ ਬਣਿਆ ਹੋਇਆ ਪਸ਼ਮੀਨੇ ਤੇ ਸ਼ਾਲ। ਪਸ਼ਮੀਨੇ ਤੇ ਲੋਕ Phulkari ਬਹੁਤ ਘੱਟ ਕੱਢਦੇ ਆ ਕਿਉਂਕਿ ਬਹੁਤ ਗਰਮ ਹੁੰਦਾ। ਜੇ ਤੁਸੀਂ ਕੱਢਦੇ ਹੋ ਤਾਂ ਤੁਹਾਡੇ ਹੱਥਾਂ ਨੂੰ ਪਸੀਨਾ ਆਉਂਦਾ। ਇਹਨੂੰ ਡੇਢ ਡੇਢ ਦੋ ਦੋ ਮਹੀਨੇ ਲੱਗ ਜਾਂਦੇ ਆ ਜੀ ਇੱਕ ਚੀਜ਼ ਨੂੰ ਕੱਢਣ 'ਤੇ। ਸੋ ਤੁਸੀਂ ਵੇਖ ਸਕਦੇ ਹੋ ਇਹ ਪਸ਼ਮੀਨੇ ਤੇ ਪਸ਼ਮੀਨੇ ਤੇ ਸ਼ਾਲ ਬਣਿਆ ਹੋਇਆ ਹੈਗਾ। ਮੈਂ ਤੁਹਾਨੂੰ ਸਾਰਾ ਵਿਖਾਵਾਂ, ਪਿੱਛੋਂ ਵੀ ਸਾਰਾ ਮੈਂ ਵਿਖਾ ਦਿੰਨੀ ਆ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪਿੱਛੋਂ ਹਰ ਚੀਜ਼ ਵਿਖਾਈ ਜਾਵੇ, ਕਿਸੇ ਦੇ ਮਨ 'ਚ ਕਦੀ ਵੀ ਡਾਊਟ ਨਾ ਰਵੇ। ਜੇ ਮੈਨੂੰ ਕੋਈ ਕਹਿੰਦਾ, ਸਾਨੂੰ ਕੋਈ ਕਹਿੰਦਾ ਨਾ Parveen phulkari house, ਸਾਨੂੰ ਕੋਈ ਕਹਿੰਦਾ ਵੀਡੀਓ ਕਾਲ ਰਾਹੀਂ ਵਿਖਾਉਂਦੇ ਹਾਂ, ਅਸੀਂ ਵੀਡੀਓ ਕਾਲ ਰਾਹੀਂ ਵੀ ਤੁਹਾਨੂੰ ਵਿਖਾ ਕੇ ਫਿਰ ਚੀਜ਼ ਡਿਸਪੈਚ ਕਰੀਦੀ ਆ ਕਿ ਤੁਹਾਡੇ ਮਨ 'ਚ ਕੋਈ ਸ਼ੰਕਾ ਨਾ ਰਹਿ ਜਾਏ ਕਿ ਇਹ ਚੀਜ਼ ਬਹੁਤ ਸੋਹਣ, ਇਹ ਚੀਜ਼ ਸ਼ਾਇਦ ਮਸ਼ੀਨ ਮੇਡ ਆ। ਤੁਹਾਨੂੰ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਪਤਾ ਹੈ ਕਿ ਹੱਥ ਦੀ ਚੀਜ਼ ਦੇ ਪਿੱਛੇ ਛੋਟੇ ਛੋਟੇ ਨਿੱਕੇ ਨਿੱਕੇ ਟਾਂਕੇ ਹੁੰਦੇ ਆ, ਮਸ਼ੀਨ ਮੇਡ ਅੱਗੋਂ ਪਿੱਛੋਂ ਸੇਮ ਹੁੰਦੀ ਆ। ਤੁਸੀਂ ਇਹ ਵੇਖ ਸਕਦੇ ਹੋ, ਇਹ ਰੇਸ਼ਮ ਦੇ ਨਾਲ ਕੱਢੀ ਹੁੰਦੀ ਆ। ਸੋ ਇਹਦੇ ਨਾਲ ਲੋਈ ਦਾ ਕੰਬੀਨੇਸ਼ਨ ਆ ਵਾ। ਲੋਈ ਤੁਸੀਂ ਇਹ ਸਿਰਫ ਜਿਹੜੀ ਬਾਰਡਰ ਤੇ ਕੀਤੀ ਹੁੰਦੀ ਆ, ਇੰਨੀ ਇੰਨੀ ਲੋਈ ਕੱਢੀ ਹੁੰਦੀ ਆ। ਬੈਕ ਸਾਈਡ ਤੋਂ ਵੀ ਵੇਖ ਸਕਦੇ ਹੋ। ਸੋ ਇਹ ਲੋਈ ਅਵੇਲੇਬਲ ਹੈਗੀ ਆ ਜੀ। ਇਹ ਸ਼ਾਲ, ਇਹ ਲੋਈ ਤੁਸੀਂ ਕਪਲ ਦੇ ਤੌਰ ਤੇ ਵੀ ਗਿਫਟ ਕਰ ਸਕਦੇ ਹੋ ਜਾਂ ਇਕੱਲੇ ਇਕੱਲੇ ਆਪਣੇ ਮੰਮੀ ਡੈਡੀ, ਦਾਦਾ ਦਾਦੀ ਜਾਂ ਆਪਣੇ ਭੈਣ ਭਰਾ ਕਿਸੇ ਨੂੰ ਵੀ, ਜੀਜਾ ਸਾਲੇ ਕਿਸੇ ਨੂੰ ਵੀ ਗਿਫਟ ਕਰ ਸਕਦੇ ਹੋ। ਇਹੋ ਜਿਹੀਆਂ ਚੀਜ਼ਾਂ ਕਿਸੇ ਨੂੰ ਵੀ ਰਵਾਇਤੀ ਤੁਸੀਂ ਵਿਆਹ 'ਤੇ ਗਿਫਟ ਕਰੋ ਨਾ, ਉਹ ਚੀਜ਼ਾਂ ਇਹ ਬਹੁਤ ਸੋਹਣੀਆਂ ਲੱਗਦੀਆਂ ਸੱਚੀ। ਇਹ ਚੀਜ਼ਾਂ ਜਿਹੜੀਆਂ ਸਦਾਬਹਾਰ ਰਹਿੰਦੀਆਂ। ਆਪਾਂ ਕੱਪੜਾ ਮਹਿੰਗਾ ਤੋਂ ਮਹਿੰਗਾ ਲੈ ਲੈਂਦੇ ਹਾਂ ਪਰ ਉਹਦਾ ਰਿਵਾਜ ਚਲੇ ਜਾਂਦਾ, ਇਹ ਚੀਜ਼ਾਂ ਦਾ ਕਦੀ ਵੀ ਰਿਵਾਜ ਨਹੀਂ ਜਾਂਦਾ। ਸੋ ਇਹ ਅਵੇਲੇਬਲ ਹੈਗੇ ਆ। ਇਹ ਸ਼ਾਲ ਆ ਲੇਡੀਜ਼ ਦਾ, ਇਹ ਮੈਨਸ ਦੀ ਲੋਈ ਆ।
ਸੋ ਹੁਣ ਮੈਨੂੰ ਇੱਕ ਸਵਾਲ ਇਹ ਆਊਗਾ ਕਿ ਤੁਸੀਂ ਸੇਮ ਡਿਜ਼ਾਈਨ ਕਿਉਂ ਨਹੀਂ ਕੱਢਦੇ? ਕਿਉਂਕਿ ਲੇਡੀਜ਼ ਦੇ ਡਿਜ਼ਾਈਨ ਅਲੱਗ ਹੁੰਦੇ ਆ, ਜੈਂਟਸ ਦੇ ਡਿਜ਼ਾਈਨ ਅਲੱਗ ਹੁੰਦੇ ਆ। ਡਿਜ਼ਾਈਨ ਦੇ ਜੈਂਟਸ ਦੇ ਡਿਜ਼ਾਈਨ ਥੋੜ੍ਹੇ ਜਿਹੇ ਸੋਬਰ ਹੁੰਦੇ ਆ, ਲੇਡੀਜ਼ ਦੇ ਡਿਜ਼ਾਈਨ ਥੋੜ੍ਹੇ ਭਰੇ ਹੁੰਦੇ ਆ, ਤਾਂ ਕਰਕੇ ਇਹ ਅਲੱਗ-ਅਲੱਗ ਕੱਢੀਦੇ ਆ। ਸੋ ਅਗਲਾ ਸ਼ਾਲ ਮੈਰੂਨ ਕਲਰ ਦੇ ਉੱਤੇ, ਮੈਨੂੰ ਮੈਰੂਨ ਕਲਰ ਦਾ ਲੇਡੀਜ਼ ਦਾ ਸ਼ਾਲ ਆ। ਸੋ ਇਹ ਮੈਂ ਲਾਈਵ ਵੀਡੀਓ 'ਚ ਵੀ ਵਿਖਾਇਆ ਸੀਗਾ। ਇਹਦੇ ਇੱਕ ਦੋ ਪੀਸਿਸ ਹੀ ਬਚੇ ਆ, ਜ਼ਿਆਦਾ ਨਹੀਂ ਬਚੇ। ਸੋ ਇਹ ਵੇਖ ਸਕਦੇ ਹੋ, ਇਹ ਦਾਜਵਰੀ 'ਚ ਵੀ ਤੁਸੀਂ ਰੱਖ ਸਕਦੇ ਹੋ, ਕਿਸੇ ਨੂੰ ਗਿਫਟ ਦੇਣਾ ਹੋਵੇ। ਆ ਬੈਕ ਸਾਈਡ ਤੋਂ ਵੇਖ ਸਕਦੇ ਹੋ। ਸੋ ਇਹ ਅਵੇਲੇਬਲ ਹੈਗਾ ਜੀ ਸ਼ਾਲ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਚੀਜ਼ ਤੁਹਾਨੂੰ ਪੂਰੀ ਦਿਖਾਈ ਜਾਵੇ, ਕਿਉਂਕਿ ਤੁਹਾਨੂੰ ਐ ਨਾ ਲੱਗੇ ਕਿ ਅਸੀਂ ਪੂਰੀ ਚੀਜ਼। ਇਹਨਾਂ ਦੀ ਫੋਟੋਜ਼ ਵੀ ਤੁਸੀਂ ਸਾਡੇ ਇੰਸਟਾਗ੍ਰਾਮ Phulkari ਹਾਊਸ ਜਾਂ ਫੇਸਬੁੱਕ ਪੇਜ Parveen Phulkari house ਕਰਕੇ ਹੈਗਾ, ਤੁਸੀਂ ਉੱਥੇ ਵੀ ਵੇਖ ਸਕਦੇ ਹੋ। ਫੋਟੋਜ਼ ਜਿਹੜੀਆਂ ਤੁਸੀਂ ਮੰਗਾਉਣੀਆਂ ਹੋਵੇ, ਤੁਸੀਂ ਉਹ ਉਹ ਪੇਜ ਫੋਲੋ ਕਰ ਲਓ ਜੀ। ਐਵੇਂ ਨਾ ਫਿਰ ਰੈਂਡਮਲੀ ਬਹੁਤ ਸਾਰੇ ਲੋਕ ਫੋਟੋਜ਼ ਮੰਗਾ ਲੈਂਦੇ ਆ, ਫਿਰ ਕਾਪੀ ਕਰ ਲੈਂਦੇ ਆ, ਫਿਰ ਉਹ ਚੀਜ਼ਾਂ ਅਸੀਂ ਬਹੁਤ ਘੱਟ ਰੱਖੀਆਂ ਅਸੀਂ, ਇਸ ਲਈ YouTube 'ਤੇ ਪੂਰੀ ਵੀਡੀਓ ਪਾ ਦਈਦੀ ਆ। ਸੋ ਇਹ ਇਹ ਦੇਖ ਸਕਦੇ ਹੋ, ਇਹ ਲੋਈ ਆ ਜੀ, ਇਹਦੇ ਨਾਲ ਇਹ ਲੇਡੀਜ਼ ਦਾ ਸ਼ਾਲ ਆ, ਇਹਦੇ ਨਾਲ ਜੈਂਟਸ ਦੀ ਲੋਈ ਕਰੀਮ ਕਲਰ ਦੀ ਆ, ਕਿਉਂਕਿ ਡਾਰਕ ਕਲਰ ਦੇ ਨਾਲ ਹਮੇਸ਼ਾ ਲਾਈਟ ਕਲਰ ਦਾ ਕੰਬੀਨੇਸ਼ਨ ਬਹੁਤ ਸੋਹਣਾ ਜ਼ਿਆਦਾ। ਸੇਮ ਡਿਜ਼ਾਈਨ ਆ, ਪਰ ਪਿੱਛੋਂ ਵੇਖ ਸਕਦੇ ਹੋ ਹੱਥ ਦੀ ਇਹ ਵੀ ਹੈ। ਇਹ ਵੀ ਇਹ ਪੂਰੀ ਢਾਈ ਮੀਟਰ ਹੁੰਦੀ ਹੈ, ਜਿਹੜੀ ਪੂਰੀ ਫੁੱਲ ਸਰਦਾਰੀ ਲੋਈ ਹੁੰਦੀ ਹੈ ਨਾ ਸਰਦੀਆਂ 'ਚ ਲੈਣ ਵਾਲੀ, ਉਹ ਵਾਲੀ ਜਿਹੜੀ ਕੜਾਕੇ ਦੀ ਠੰਡ 'ਚ ਜਿਹੜੀ ਆ ਵਰਤੀ ਦੀ ਆ, ਇਹ ਉਹ ਲੋਈ ਆ। ਸੋ ਅਗਲਾ ਸ਼ਾਲ ਬਲੈਕ ਕਲਰ ਦਾ ਸ਼ਾਲ ਆ ਜੀ, ਫੁੱਲ ਕੱਢਿਆ ਹੋਇਆ। ਇਹ ਸਾਰਾ ਲੇਡੀਜ਼ ਦਾ ਸ਼ਾਲ ਆ, ਇਹ ਤੁਸੀਂ ਵੇਖ ਸਕਦੇ ਹੋ। ਇਹ ਅਵੇਲੇਬਲ ਹੈਗਾ ਜੀ। ਪਿੱਛੋਂ ਵੀ ਵੇਖ ਸਕਦੇ ਹੋ, ਸਾਰਾ ਹੱਥ ਦਾ ਇਹ ਬਾਗ ਤਰ੍ਹਾਂ ਸ਼ਾਲ ਕੱਢਿਆ, ਫੁੱਲ ਫਲੈਸ਼ਡ। ਜਿਨ੍ਹਾਂ ਨੂੰ ਜ਼ਿਆਦੇ ਬਾਗ ਨਹੀਂ ਭਾਰੇ ਚਾਹੀਦੇ, ਉਹਨਾਂ ਦੇ ਲਈ ਇਹ ਬਾਗ ਤਰ੍ਹਾਂ ਸ਼ਾਲ ਕੱਢਿਆ ਹੋਇਆ, ਪੂਰਾ ਹੀ ਭਰਿਆ ਹੋਇਆ, ਹੱਥ ਦਾ ਤਿਆਰ ਕੀਤਾ ਹੋਇਆ। ਸੋ ਇਹ ਵੇਖ ਸਕਦੇ ਹੋ, ਇਹਦੇ ਨਾਲ ਬਲੈਕ ਕਲਰ ਦੀ ਊੜੇ ਆੜੇ ਵਾਲੀ ਲੋਈ ਆ। ਊੜੇ ਆੜੇ ਵਾਲੀ ਵੀ ਲੋਈ ਲੈ ਸਕਦੇ ਹੋ ਤੁਸੀਂ, ਉੱਦਾਂ ਵੀ ਲੋਈ ਲੈ ਸਕਦੇ ਹੋ। ਸੋ ਇਹ ਵੇਖ ਸਕਦੇ ਹੋ। ਸੋ ਇਹ ਅਵੇਲੇਬਲ ਹੈਗਾ ਜੀ ਲੋਈ, ਇਹ ਵੀ ਹੱਥ ਦੀ ਹੈਗੀ ਹੈ ਜੀ। ਸੋ ਇਹ ਵੇਖ ਸਕਦੇ ਹੋ।
ਸੋ ਇਹ ਅਵੇਲੇਬਲ ਆ ਮੇਰੇ ਕੋਲ। ਸੋ ਮੈਂ ਇਹ ਤੁਹਾਨੂੰ ਇਕੱਠੇ ਇਕੱਠੇ ਵੀ ਤੁਸੀਂ ਖਰੀਦ ਸਕਦੇ ਹੋ, ਚੀਜ਼ਾਂ ਅਲੱਗ-ਅਲੱਗ ਵੀ ਖਰੀਦ ਸਕਦੇ ਹੋ। ਜਿਹੜਾ ਮੈਂ ਲਿਆ ਹੋਇਆ ਰੈੱਡ ਕਲਰ ਤੇ, ਇਹ ਵੀ Shawl ਹੈ ਜੀ। ਇਹ ਫਰੁੰਬਲ ਵਾਲਾ Shawl ਆ। ਸੋ ਇਹ ਬਲੈਕ ਕਲਰ ਦੇ। ਸੋ ਅੰਤ ਦੇ ਵਿੱਚ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਦੇ ਨੂੰ ਇੱਕ ਵਾਰ ਫਿਰ ਤੋਂ ਆ ਕਿ ਤੁਸੀਂ ਇਹ ਊੜੇ ਆੜੇ ਵਾਲੇ ਝੋਲੇ ਖਰੀਦ ਸਕਦੇ ਹੋ। ਵਿਆਹਾਂ ਸ਼ਾਦੀਆਂ ਤੇ ਇਹੋ ਜਿਹੀ ਚੀਜ਼ ਸੌ ਸੌ ਦੋ ਦੋ ਸੌ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਬੇਟੀ ਬੇਟੇ ਦੇ ਨਾਂ ਲਿਖਾ ਕੇ ਗਿਫਟ ਕਰ ਸਕਦੇ ਹੋ, ਜਾਂ ਕੋਈ ਅਕੈਡਮੀਜ਼ ਜਿਨ੍ਹਾਂ ਨੂੰ ਸਕੂਲ, ਪੰਜਾਬੀ ਸਕੂਲ, ਇਹੋ ਜਿਹੀਆਂ ਚੀਜ਼ਾਂ ਗਿਫਟ ਕਰਿਆ ਕਰੋ। ਇਹ ਖੱਦਰ ਤੇ ਬਣੇ ਹੁੰਦੇ ਆ, ਛੇ ਸੱਤ ਸੌ ਦੀ ਰੇਂਜ ਦੇ ਵਿੱਚ ਝੋਲਾ ਹੁੰਦਾ, ਜ਼ਿਆਦਾ ਮਹਿੰਗਾ ਬਿਲਕੁਲ ਝੋਲਾ ਨਹੀਂ ਹੁੰਦਾ, ਤੁਹਾਨੂੰ ਜਿਵੇਂ ਪਤਾ ਹੈ। Parveen Phulkari house ਦੇ ਵਿੱਚ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਮਿਲ ਜਾਂਦੀਆਂ। ਸੋ ਮੇਰੀ ਅੰਤ ਦੇ ਵਿੱਚ ਫਿਰ ਬੇਨਤੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ। ਖਰੀਦੋ, ਬਹੁਤ ਜ਼ਰੂਰੀ ਹੈ ਖਰੀਦਣਾ, ਕਿਉਂਕਿ ਜਿਹੜਾ ਇੱਕ ਇੱਕ ਪ੍ਰੋਡਕਟ ਮੈਂ